ਬਾਬਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ ਨੂੰ ਤੁਹਾਡਾ ਬੱਚਾ ਬੋਲਣ ਡਿਆ ਸੋਨੂੰ। ਗਲਤੀ ਤੇ ਮੇਰੇ ਤੋਂ ਤੇ ਗਲਤੀ।
ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਚਲਾਈ ਮੁਹਿੰਮ, ਜਿਸ ਦੇ ਵਿੱਚ ਜਿਹੜੇ ਗਾਲੀ ਗਲੋਚ ਕਰਦੇ ਆ, ਸੋਸ਼ਲ ਮੀਡੀਆ ਦੇ ਉੱਤੇ ਆ ਕੇ ਪੁੱਠਾ ਸਿੱਧਾ ਬੋਲਦੇ ਆ, ਗੰਦਮੰਦ ਵੱਢਦੇ ਆ, ਉਹਨਾਂ ਨੂੰ ਸੁਧਾਰਨ ਦੀ ਜਿਹੜੀ ਕੱਲ੍ਹ ਦੀ ਇੱਕ ਸਮਝ ਲਓ ਤੂਫਾਨ ਚੱਲਿਆ, ਜਿਹੜਾ ਉਸ ਦੇ ਵਿੱਚ ਹੁਣ ਸੋਨੂੰ ਸੀਤੋਵਾਲਾ ਵੀ ਆ ਗਿਆ। ਤੁਹਾਨੂੰ ਦੱਸ ਦਿੰਦੇ ਆ ਕਿ ਸੋਨੂੰ ਸੀਤੋਵਾਲਾ ਸਿੱਧਾ ਸਾਦਾ ਬੰਦਾ ਏ, ਪਰ ਉਹ ਕਦੇ-ਕਦੇ ਕਿਸੇ ਦੇ ਪਿੱਛੇ ਲੱਗ ਕੇ ਪੁੱਠਾ ਸਿੱਧਾ ਬੋਲਣ ਲੱਗ ਜਾਂਦਾ ਏ, ਗਾਲੀ ਗਲੋਚ ਕਰਨ ਲੱਗ ਪੈਂਦਾ ਏ, ਗਾਲਾਂ ਕੱਢਣ ਲੱਗ ਜਾਂਦਾ ਏ। ਤੇ ਜਦੋਂ ਇਹ ਗੱਲ ਸਿੰਘਾਂ ਨੂੰ ਪਤਾ ਲੱਗੀ ਤੇ ਸੋਨੂੰ ਸੀਤੋ ਵਾਲੇ ਨੂੰ ਵੀ ਇਸ ਗੱਲ ਦਾ ਜਦੋਂ ਪਤਾ ਲੱਗਾ, ਜਦੋਂ ਕਮਲ ਕੌਰ ਭਾਬੀ ਉਸ ਨੂੰ ਸਿੰਘਾਂ ਵੱਲੋਂ ਸੋਧਾ ਲਾਇਆ ਗਿਆ ਤੇ ਉਸ ਤੋਂ ਬਾਅਦ ਜਿਹੜੇ ਜਿਹੜੇ ਵੀ ਸੋਸ਼ਲ ਮੀਡੀਆ ਦੇ ਉੱਤੇ ਗੰਦਮੰਦ ਬੋਲਦੇ ਆ, ਗਾਲਾਂ ਵਾਲਾਂ ਕੱਢਦੇ ਆ, ਸਾਰੇ ਸੁਧਰਨੇ ਸ਼ੁਰੂ ਹੋ ਗਏ। ਇੱਕੋ ਰਾਤ ਦੇ ਵਿੱਚ ਬੰਦੇ ਦੇ ਪੁੱਤ ਬਣ ਗਏ ਤੇ ਸੋਨੂੰ ਸੀਤੋ ਵਾਲਾ ਵੀ ਮਾਫੀ ਮੰਗਣ ਲੱਗਾ ਅੰਮ੍ਰਿਤਪਾਲ ਸਿੰਘ ਮਹਿਰੋਂ ਤੋਂ। ਸੋਨੂੰ ਸੀਤੋ ਵਾਲੇ ਨੇ ਕੀ ਕੁਝ ਕਿਹਾ, ਤੁਹਾਨੂੰ ਉਹ ਵੀ ਸੁਣਾਉਣੇ ਆ। ਤੇ ਨਾਲ ਦੀ ਨਾਲ ਉਸਨੇ ਆਖਿਆ ਕਿ ਅੱਜ ਤੋਂ ਬਾਅਦ ਉਹ ਸਿਰਫ ਤੇ ਸਿਰਫ ਚੰਗੀਆਂ ਗੱਲਾਂ ਸੋਸ਼ਲ ਮੀਡੀਆ ਦੇ ਉੱਤੇ ਕਰੇਗਾ। ਉਹਨੇ ਅਣਜਾਣੇ ਦੇ ਵਿੱਚ ਇਹ ਗੱਲਾਂ ਕੀਤੀਆਂ, ਗਾਲਾਂ ਕੱਢੀਆਂ, ਪਰ ਹੁਣ ਉਸ ਨੂੰ ਮਾਫ ਕੀਤਾ ਜਾਵੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ 24 ਘੰਟੇ ਦਾ ਸਮਾਂ ਦਿੱਤਾ ਗਿਆ। ਉਸਨੇ ਆਖਿਆ ਕਿ 24 ਘੰਟੇ ਦੇ ਵਿੱਚ ਵਿੱਚ ਜੇਕਰ ਕੋਈ ਅਜਿਹਾ ਬੰਦਾ ਉਸ ਨੂੰ ਦਿਸ ਗਿਆ ਜਿਸ ਦੀ ਵੀਡੀਓ ਉਸ ਦੇ ਸਾਹਮਣੇ ਆ ਗਈ, ਜਿਸ ਨੇ ਮਾਫੀ ਉਸ ਤੋਂ ਨਾ ਮੰਗੀ, ਡਬਲ ਮੀਨਿੰਗ ਕੰਟੈਂਟ ਬਣਾਉਣ ਵਾਲਾ, ਤੇ ਉਸ ਨੂੰ ਗੱਡੀ ਚੜ੍ਹਾ ਦਿੱਤਾ ਜਾਵੇਗਾ।